ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਕੋਲ ਪਹੁੰਚ ਚੁੱਕੇ ਜੀ, ਪਿੰਡ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਤਹਿਸੀਲ ਬਟਾਲਾ, ਨਜ਼ਦੀਕ ਫਤਿਹਗੜ੍ਹ ਚੂੜੀਆਂ। ਮਾੜਾ ਕੈਮਰਾ ਘੁਮਾਓ। ਵੇਖੋ, ਤਿੰਨ ਕੁ ਦਿਨ ਹੋਏ ਵੀਡੀਓ ਬਣਾਈ ਨੂੰ ਬਾਈ ਨੇ, ਅੱਜ ਵੀ ਘੱਟੋ ਘੱਟ 6-7 ਦੇ ਲਗਭਗ ਗਾਵਾਂ ਤੇ ਨਾਲੇ ਚਲੋ ਜ਼ਿਆਦਾ ਹੀ ਹੋਣਗੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਜੀ। ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾ ਨੂੰ ਸਤਿ ਸ਼੍ਰੀ ਹੋਰ ਸੁਣਾਓ, ਵਧੀਆ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਮਾਲ?
ਬਸ ਜੀ ਸਰ, ਤੈਨੂੰ ਪਤਾ ਭਾਅ ਪਰਤੇ ਨਾਲ ਸਾਫ।
ਭਾਅ ਨਾਲੇ ਮਾਲ ਸੋਹਣਾ ਹੁੰਦਾ ਬਾਈ ਜੀ, ਮਾਲ ਵੀ ਚੰਗਾ।
Sandeep ਸਾਹਿਬ, ਗਾਵਾਂ ਦੇ 12, 13, 15 ਕਰ ਦੇਣੀ ਅਸੀਂ।
ਠੀਕ ਆ।
ਚਲੋ ਜੇ ਪਰਸੋਂ ਤੋਂ 30 ਨੂੰ ਗਿਆ, ਅੱਜ ਦੋ ਹੋ ਗਈ, ਕੱਲ੍ਹ ਇੱਕ ਦਿਨ ਗੈਪ ਪਾ ਕੇ ਆ ਗਿਆ। ਫੇਰ ਹੀ ਮਹਾਰਾਜ ਦੀ ਕਿਰਪਾ ਨਾਲ ਸੱਤ ਅੱਠ ਬਹੁਤ ਸਾਫ ਸੁਥਰੀ।
ਚਲੋ, ਬਹੁਤ ਬਹੁਤ ਹਾਂ, ਠੀਕ ਆ। ਇਹ ਗੱਭਣ ਹੈ ਜੀ ਫਿਰ?
ਇਹ Sandeep ਸਾਹਿਬ ਗੱਭਣ ਹੈ ਵੱਛੀ।
ਅੱਛਾ, ਇਹ ਗੱਭਣ ਆ।
ਇਹ ਦੂਜਾ ਸੂਆ ਸੂਣੀ ਹੈ।
ਠੀਕ ਆ।
ਆ ਫੇਸ ਕੁਆਲਿਟੀ ਵਿਖਾਈਂ।
ਕਿੰਨਾ ਲੈ ਜੂਗੀ ਜੀ?
ਇਹ Sandeep ਸਾਹਿਬ ਹਫ਼ਤਾ 10 ਦਿਨ ਲਊਗੀ।
ਹਾਂਜੀ ਹਾਂਜੀ, ਬਿਲਕੁਲ। ਤੇ ਬਾਈ ਜੀ, ਚਵਾ ਪਸਮਾ ਬਿਲਕੁਲ ਵਧੀਆ ਹੋਊਗਾ ਜੀ?
ਬਿਲਕੁਲ ਓਕੇ Sandeep ਸਾਹਿਬ, 25 ਕਿਲੋ ਦਾ ਰਿਕਾਰਡ ਹੈ ਵੱਛੀ ਦਾ।
ਲਓ ਜੀ, 25 ਕਿਲੋ ਰਿਕਾਰਡ ਆ ਤੇ ਵੱਡੀ ਵਹਿੜ।
ਵੱਡੀ ਵਹਿੜ।
ਫਾਰਮ ਵਾਲੀ ਵਹਿੜ।
ਫਾਰਮ ਚੋਂ ਲਈ ਵੱਛੀ।
ਦੇਖੋ ਕਰਾਂ ਦੀ। ਭਾਅ ਬੂ ਅੱਜ ਫੇਰ ਉਹੀ ਕੰਮ ਕਰ ਦੇਣਾ।
ਭਾਅ Sandeep ਸਾਹਿਬ ਜਾਇਜ਼, ਤੈਨੂੰ ਪਤਾ ਚੰਗੇ ਜਿਹੜੇ ਬ੍ਰਾਂਡ ਆ, ਮੁੱਲ ਲਾਇਆ ਹੀ ਮਿਲਦੇ ਆ।
ਹਾਂਜੀ ਹਾਂਜੀ।
ਹਾਂ Sandeep ਸਾਹਿਬ, ਵੱਛੀ ਸਾਫ ਸੂਫ ਬਹੁਤ ਹੈ, ਬਾਡੀ ਸਟਰਕਚਰ ਬਹੁਤ ਸੋਹਣਾ ਵਾ। ਇਹ ਵੱਛੀ ਬੜੀ ਜੀ।
ਭਾਅ ਬਿਲਕੁਲ ਜਾਇਜ਼ ਹੀ ਹੋ ਜਾਵੇ।
ਬਿਲਕੁਲ Sandeep ਸਾਹਿਬ, ਭਾਅ ਜਾਇਜ਼ ਜੀ।
ਹਾਂਜੀ।
ਇਹਦੀ ਆਪਣਾ ਵੱਛੀ ਤਿਆਰ ਹੋਏ ਜਾਂ ਸੂਈ ਹੋਏ, ਅੱਜ ਵੀ ਆਪਣਾ 1 ਲੱਖ 5-10 ਹਜ਼ਾਰ ਦੀ ਸਵਾ ਦੀ ਆ।
ਹਾਂ।
ਇਹਦੀ ਅੱਜ ਗੱਭਣ ਗੱਭਣ ਦੀ 95,000 ਚੋਂ 1000 ਛੋਟ ਕਰ
94,000 ਦੀ। ਵੱਡੀ ਵਹਿੜ ਆ, ਵੇਖੋ, ਬੋਦੀ ਦੀ ਇੰਪੋਰਟਡ ਪੀਸ ਹੀ ਆ।
ਬਰੀਡ ਕੁਆਲਿਟੀ ਵਾਲੀ। ਇਹ ਪਾਊਡਰ ਪੀਸ ਹੀ ਆ।
ਤੇ ਆਹ ਗੱਭਣ ਆ ਜੀ?
ਇਹ ਵੀ Sandeep ਸਾਹਿਬ ਹਫ਼ਤਾ ਲਊਗੀ ਵੱਛੀ।
ਹਾਂ, ਕੱਟ ਵਿਖਾ
ਇਹ ਕੱਟ ਵਾਲਾ ਲੇਵਾ ਬਹੁਤ ਬਣੂ ਬਣੂ ਵੱਛੀ।
ਮੈਂ ਨਾ
ਇਹਨੇ Sandeep ਸਾਹਿਬ 25 ਕਿਲੋ ਦਾ ਰਿਕਾਰਡ ਆ।
ਅੱਛਾ।
ਇਹ ਚਾਰ ਦੰਦ ਆ ਮੂੰਹੋਂ ਪਿਓਰ।
ਚਾਰ ਦੰਦ।
ਸੂਆ ਦੂਜਾ, ਫੇਸ ਕੁਆਲਿਟੀ ਵੇਖੇ ਨਿੱਕੀ ਜਿਹੀ ਬੂਥੀ।
ਆ ਵੇਖੋ ਕਰਾਂ।
ਪਿਓਰ ਚਾਰ ਦੰਦ।
ਨਸਲ ਵੇਖੋ, ਨਸਲ ਕਿੱਡੀ ਸੋਹਣੀ।
ਨਸਲ ਬਰੀਡ ਕੁਆਲਿਟੀ।
ਰਾਣੇ, ਕਿੰਨਾ ਦੁੱਧ ਕਰੂ ਬਾਈ ਜੀ ਐਤਕੀਂ ਇਹ?
Sandeep ਸਾਹਿਬ, ਐਤਕੀਂ ਵੱਛੀ 28-29 ਕਿਲੋ ਦੁੱਧ ਦੇ ਦੂ, 30।
28-29 ਕਿਲੋ ਹੈ।
ਬਾਡੀ ਸਟਰਕਚਰ ਬਹੁਤ ਸੋਹਣਾ ਵੱਛੀ ਦਾ।
ਹਾਂ ਹਾਂ।
ਤੇ ਕੱਦ ਕੁੱਦ ਵੱਡੀ ਵਹਿੜ ਹੈ।
ਨਹੀਂ ਨਹੀਂ, ਪੂਰੀ ਪੂਰੀ ਵੱਡੀ ਵਹਿੜ ਹੈ ਜੀ।
ਥਣ ਥੁਣ ਬਹੁਤ ਪਿਆਰਾ।
ਦਿਖਾ ਦੇ ਕਰ।
ਸਾਈਡ ਤੋਂ ਖਾਈ, ਮਾੜਾ ਇਧਰੋਂ ਖਾਈ।
ਨਾੜਾ।
ਥਣ ਐ ਮਹੀਆਂ ਵਰਗਾ ਥਣ ਲੱਗਾ।
ਹਾਂ।
ਥਣ ਥੁਣ ਬਹੁਤ ਪਿਆਰਾ।
ਅੱਜ ਹੀ ਵੀਡੀਓ ਆਏ ਨੇ ਬਾਈ, ਤਰੀਕ ਹੈਗੇ ਜੀ 2 ਜੀ।
ਹਾਂਜੀ ਹਾਂਜੀ।
ਦਿਨ ਸੋਮਵਾਰ। ਪਰ ਟਾਈਮ ਸਿਰ ਝੱਕਣਾ ਜੀ ਕਰੇ।
ਜਿਹੜਾ Sandeep ਸਾਹਿਬ ਚੱਕ ਗਿਆ, ਚੱਕ ਗਿਆ।
ਹਾਂ, ਬਸ।
ਮਾਲ ਤੈਨੂੰ ਪਤਾ।
ਹਾਂਜੀ ਰਾਣਾ ਜੀ, ਬੋਲੋ।
ਇਹ ਵੀ Sandeep ਸਾਹਿਬ ਇੱਕੋ ਭਾਅ ਦਾ ਜੋੜਾ ਵਾ।
ਆ ਵੀ ਇੱਕੋ ਹੀ?
ਇਹ ਵੀ Sandeep ਸਾਹਿਬ 95,000 ਜੋੜ।
94, ਹਜ਼ਾਰ ਹੀ ਛੋੜ।
ਸੂਈ ਸਾਈ ਹੋਈ ਫਿਰ ਤੇ ਵੱਛੀ ਲੱਖੋਂ ਬਾਹਰ ਹੀ।
ਬਸ ਠੀਕ ਆ।
ਹਾਂ।
ਤੇ ਆਹ ਬਾਈ ਜੀ?
ਇਹ Sandeep ਸਾਹਿਬ ਹੁਣੇ ਸੂਈ ਅਜੇ, ਪਹਿਲਣ ਵੱਛੀ ਆਪਣਾ, ਚਾਰ ਦੰਦ ਆ।
ਬੱਚਾ ਦਿੱਤਾ ਮਗਰ?
ਬੱਚਾ ਦਿੱਤਾ ਜੇ ਹੁਣੇ ਵਾਲਾ, ਜੇਰ ਜੂਰ ਪੈਣ ਵਾਲੀ।
ਜੇਰ ਜੂਰ ਪੈਣੀ ਆ, ਲੇਵਾ ਲੂਵਾ ਇਹਦਾ ਵੀ ਚੈੱਕ ਕਰੋ।
ਖਲੋ।
ਤੇ ਬਾਈ ਜੀ, ਕਿੰਨਾ ਦੁੱਧ ਕਰੂਗੀ ਇਹ?
ਦੁੱਧ Sandeep ਸਾਹਿਬ 20 ਕਿਲੋ ਆਰਾਮ ਨਾਲ ਦੇ ਦੂਗੀ।
20 ਕਿਲੋ ਵਾਲੀ ਵਹਿੜ ਆ ਤੇ ਬਹੁਤ ਵੱਡੀ।
ਵੱਛੀ ਦੀ।
ਪੂਰੀ ਜਾਤ ਆ।
Sandeep ਸਾਹਿਬ।
ਠੀਕ ਹੈ ਜੀ ਫਿਰ। ਬਸ ਜੇਰ ਪੈਣ ਵਾਲੀ ਆ, ਸਮਝ ਲਓ ਨਾ।
ਹਾਂਜੀ ਹਾਂਜੀ।
ਚੁਆਈ ਚੁਆਈ ਵਧੀਆ ਨਿਕਲੀ ਜੀ?
ਬਿਲਕੁਲ ਓਕੇ Sandeep ਸਾਹਿਬ, ਚੁਆਈ ਜੀ ਓਕੇ ਨਿਕਲੂ, ਥਣ ਥੁਣ ਬਹੁਤ ਪਿਆਰਾ ਪਹਿਲਣ ਵੱਛੀ ਨੂੰ।
ਆ ਜਾਓ, ਆ ਜਾਓ।
ਉਹ ਖਲੋ ਪੁੱਤ ਓਏ, ਬੱਚੇ ਕਰਕੇ।
ਇਹਦਾ ਮੁੱਲ ਜੀ ਫਿਰ?
ਇਹਦੀ Sandeep ਸਾਹਿਬ ਆਪਣਾ 80,000 ਚੋਂ 1000 ਛੋਟ ਕਰਾਂਗੇ।
ਅੱਛਾ, 79,000 ਦੀ।
79,000 ਦੀ ਦੇ ਦਾਂਗੇ।
ਚਲੋ, ਇਹ 79,000 ਦੀ ਆ।
ਕੈਮਰੇ ਤੋਂ।
ਬਸ ਠੀਕ ਆ।
ਚਲੋ, ਆਹ ਵੀ ਤਾਜ਼ੀ ਸੂਈ ਆ ਨਾ ਜੀ?
ਠੰਡੀ ਸੀਲ ਬੜੀ ਆ। ਪਹਿਲਣ ਵੱਛੀ ਆ, ਜਿੱਥੇ ਮਰਜ਼ੀ ਹੱਥ ਹੁੱਥ ਫੇਰ, ਕੋਈ ਚੱਕਰ ਨਹੀਂ ਵੀ ਜਾਂ ਔਲ ਊਲ ਕਰੂ ਕੋਈ, ਠੰਡੀ ਸੀਲ ਆ। ਇਹਦੇ ਮਗਰ ਸੰਦੀਪ ਸਿੰਘ ਵੱਛੀ ਬਹੁਤ ਪਿਆਰੀ ਹੈ। ਅੱਛਾ। ਵੱਛੀ ਨੂੰ ਬਹੁਤ ਦੁੱਧ ਛੱਡਿਆ। ਇਹ ਬਰੀਡ ਕੁਆਲਿਟੀ ਵਿਖਾ, ਵੱਛੀ ਬਹੁਤ ਪਿਆਰੀ ਹੈ। ਇਹ 10,000 ਦੀ ਸੰਦੀਪ ਸਿੰਘ ਵੱਛੀ ਹੈ ਮਗਰ।
ਤੇ ਹੁਣ ਦੁੱਧ ਕਿੰਨਾ ਬਾਈ ਜੀ?
ਦੁੱਧ ਸੰਦੀਪ ਸਿੰਘ 20 ਕਿਲੋ ਤਿਆਰ ਹੈ ਇਹਦੇ ਕੋਲ।
20 ਕਿਲੋ ਤਿਆਰ ਆ। ਹਰ ਲੇਵਾ ਕੱਟ ਵਾਲਾ।
ਇਹ ਕੱਟ ਵਾਲਾ ਲੇਵਾ, ਥਣ ਥੁਣ ਬਹੁਤ ਪਿਆਰਾ।
ਚਲੋ ਤੋਰੋ ਇਹਨੂੰ ਵੀ। ਪੂਰੀ ਵੱਡੀ ਵੈੜ, ਸਾਰੀਆਂ ਵੱਡੀਆਂ ਵਾ, ਬਸ ਚਲੋ ਇਧਰ ਜਰਸੀਆਂ ਜੁਰਸੀਆਂ ਹੈਗੀਆਂ ਨਿੱਕੀਆਂ ਥੋੜ੍ਹੀਆਂ ਜਿਹੀਆਂ, ਪਰ ਬਾਕੀ ਇਹ ਸਾਰੀਆਂ ਵੱਡੀਆਂ।
ਸੰਦੀਪ ਸਿੰਘ ਫਿਰ ਪਿਓਰ ਦੋ ਦੰਦ ਆ, ਪਹਿਲਣ ਪਿਓਰ ਦੋ ਦੰਦ।
ਠੀਕ ਹੈ, ਦੋ ਦੰਦ ਹੈ ਜੀ, ਦੋ ਦੰਦ ਆ। ਤੋਰੋ, ਇਹ ਵੀ ਦੇਖੋ ਕਰਾਂ ਦੇ। ਠੀਕ ਹੈ ਜੀ ਫਿਰ।
ਆ ਜਾਓ। ਬਰੀਡ ਕੁਆਲਿਟੀ ਬੜੀ ਵੱਛੀ ਦੀ, ਫੇਸ ਕੁਆਲਿਟੀ।
ਬਾਈ ਜੀ, ਆ ਬੰਦ ਕਰੇ ਡੈਕ ਮਾੜਾ ਜਿਹਾ। ਆ ਡੈਕ ਬੰਦ ਕਰੇ, ਆ ਡੈਕ ਬੰਦ ਕਰੇ ਅੰਦਰੋਂ।
ਉਹ ਖਲੋ ਪੁੱਤ ਓਏ।
ਉਹ ਗਾਣਾ ਹੀ ਚੱਲਦਾ। ਇਹਦਾ ਮੁੱਲ ਜੀ ਫਿਰ?
ਇਹ ਵੀ ਸੰਦੀਪ ਸਿੰਘ ਇੱਕੋ ਭਾਅ ਦਾ ਜੋੜਾ ਵਾ।
ਅੱਛਾ।
ਇਹਦੀ ਵੀ 80,000 ਚੋਂ 1000 ਛੋਟ ਕਰਾਂਗੇ, ਥਣ ਥੁਣ ਬਹੁਤ ਪਿਆਰਾ ਲੱਗਾ।
ਵੱਛੀ 80,000 ਦਾ 1000।
ਕੋਈ ਰੱਸੀ ਰੁੱਸੀ ਨਹੀਂ।
ਇਹ ਵੀ 80, ਉਹ ਵੀ 80 ਹੈ ਨਾ ਜੀ? ਹਾਂਜੀ, ਹਾਂਜੀ, ਤੇ ਉਹ ਵੀ 80। ਚਲੋ, ਤੇ ਆਹ ਜੀ?
ਇਹ ਸੰਦੀਪ ਸਿੰਘ ਜਰਸੀ ਆ, ਪੰਜਾਬ ਵਾਲੀ ਜਰਸੀ ਵੱਡੀ। ਗੱਭਣ? ਜਰਸੀ, ਗੱਭਣ ਏ, ਗੱਭਣ ਏ।
ਲਓ ਜੀ।
ਦੂਜਾ ਸੂਆ, ਬਹੁਤ ਭੋਲੀ ਭਾਲੀ ਬੜੀ ਹੈ, ਜੇ ਬਣੂਗੀ ਬਹੁਤ। ਇਹ ਡਰਦੀ ਆ।
ਕਿੰਨਾ ਦੁੱਧ ਕਰੂ ਜੀ ਫਿਰ?
ਦੁੱਧ ਇਸ ਨੇ 18-19 ਕਿਲੋ ਪਹਿਲਣ ਨੇ ਭਰਿਆ।
18-19 ਕਿਲੋ ਪਹਿਲਣ ਨੇ ਭਰਿਆ।
ਫੇਸ ਕੁਆਲਿਟੀ ਵਿਖਾ।
ਤੇ ਬਹੁਤ ਵੱਡੀ ਵੈੜ ਆ। ਚਲੋ, ਜਰਸੀ ਪਿਓਰ ਪੰਜਾਬ ਵਾਲੀ।
ਪਿਓਰ ਪੰਜਾਬ ਵਾਲੀ ਜਰਸੀ ਹੈ।
ਜਰਸੀ ਜਰਸੀ ਵਾਧੂ ਵੱਢ ਲਿਆਂਦੇ ਆ।
ਜਰਸੀਆਂ ਸੰਦੀਪ ਸਿੰਘ ਲਈ ਦੀਆਂ ਲੋਕਲ ਹੀ ਪੰਜਾਬ ਵਾਲੀਆਂ, ਲਾਗੋ ਲਾਗੋ ਹੀ ਮਿਲ ਜੇ ਕੋਈ। ਹਿਮਾਚਲ
ਹਾਂ, ਲੈ ਜਾਓ ਬਾਈ ਜੀ ਹਫ਼ਤਾ।
10 ਦਿਨ ਲੈ ਜੂ ਸੰਦੀਪ ਸਾਹਿਬ, ਹਫ਼ਤੇ ਦੇ ਵਿੱਚ, 10 ਦਿਨਾਂ ਦੇ ਵਿੱਚ ਸੂ।
10 ਦਿਨ ਲੈ ਜੂ ਘੱਟੋ ਘੱਟ। ਠੀਕ ਆ। ਇਹਦਾ ਮੁੱਲ ਜੀ ਫਿਰ?
ਇਹਦੀ ਸੰਦੀਪ ਸਾਹਿਬ ਅੱਜ 75,000 ਚੋਂ 1000 ਛੋਟ ਕਰਾਂਗੇ।
ਚਲੋ, 74,000 ਦੀ।
ਤਿਆਰ ਹੋਏ ਸੂਈ ਹੋਰ ਤੇ 85,000 ਦੀ ਹੈ।
ਆ ਯਾਰ, ਉਹ ਕਰਨ ਇੱਕ ਆ ਵੀ ਦਿਖਾ ਹੁਣ ਜਰਸੀ, ਕਾਲੇ ਰੰਗ ਦੀ ਜਰਸੀ ਆ। ਹਾਂ।
ਕਾਲੀ ਜਰਸੀ ਬਹੁਤ ਚੰਗੀ ਹੈ।
ਠੀਕ ਆ।
ਇਹਦੇ ਮੈਂ ਆ ਵਿਖਾਈ ਇਹਨੂੰ।
ਆ ਥਣ ਵਿਖਾ, ਥੱਲੋਂ ਵਿਖਾ ਕੇ ਮਾੜਾ।
ਆ ਵੱਛੀ ਮਗਰ।
ਆ ਵੱਛੀ ਵਿਖਾ ਕਿੱਡੀ ਸੋਹਣੀ।
ਵੱਛੀ ਪਿਓਰ ਜਰਸੀ ਸੰਦੀਪ ਸਿੰਘ। ਅਜੇ ਗਿੱਲਾ ਨਾੜੂ, ਕੱਲ੍ਹ ਦੀ ਵੱਛੀ ਸੂਈ ਹੈ।
ਆ ਪਾਲਣ ਵਾਧਾ ਕਰਨ ਵਾਲੀ ਆ।
ਹਾਂਜੀ, ਹਾਂਜੀ।
ਕਿੰਨਾ ਦੁੱਧ ਬੋਲਾ ਜੀ ਹੁਣ?
ਇਹ ਕੋਲ ਸੰਦੀਪ ਸਿੰਘ 14-15 ਕਿਲੋ ਬੋਲਾ ਹੀ ਆ।
14-15 ਕਿਲੋ ਬੋਲੇ ਹਾਂਜੀ?
ਵਿੱਚ ਆਰਾਮ ਨਾਲ ਦੇ ਦੂਗੀ। 20 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
20 ਕਿਲੋ ਦੁੱਧ ਆਰਾਮ, ਬਸ ਠੀਕ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਚਲੋ।
ਆ ਫੇਸ ਕੁਆਲਿਟੀ ਵਿਖਾ ਮੇਰਾ ਭਰਾ। ਹਾਂ, ਛੋਟਾ ਛੋਟਾ ਕੰਨ ਹੈ ਸੰਦੀਪ ਸਿੰਘ।
ਇਹਦਾ ਮੁੱਲ ਜੀ ਫਿਰ?
ਇਹਦੀ ਸੰਦੀਪ ਸਿੰਘ 70,000 ਚੋਂ 1000 ਛੋਟ ਕਰ ਦਾਂਗੇ।
ਚਲੋ, 69,000 ਦੀ।
69,000 ਦੀ।
ਛੋਟੇ ਜਿਹੜੇ ਮੁੱਲ ਆ, ਛੋਟ ਹੀ ਕਰਨੀ ਬਸ, ਜਿਹੜੀ 5-400 ਕਰਨੀ ਬਸ।
ਆਪਣੇ ਫਿਕਸ ਰੇਟ ਆ, ਕਈ ਵੀਰ ਭਰਾ ਸੌਦਾ ਕਰਦੇ।
ਬਿਲਕੁਲ, ਬਿਲਕੁਲ, ਹਾਂ।
ਇਹ ਜੀ?
ਇਹਦੇ ਸੰਦੀਪ ਸਿੰਘ ਬੱਚਾ ਮਰ ਗਿਆ ਆਪਣਾ, ਪਿਛਲੀ ਵੀਡੀਓ ਲਾਸਟ ਤੇ ਪਾਈ 60,000 ਦੀ।
ਹਾਂਜੀ।
ਅੱਜ ਇਹਦੀ 5000 ਛੋਟ ਕਰ ਜੂ ਬੱਚੇ ਮਰਨ ਦੇ।
55,000 ਠੀਕ ਆ।
ਦੇ ਦਾਂਗੇ। ਓਦਾਂ ਆਪਣਾ ਜਿਹੜਾ ਬੱਚੇ ਅਸੀਂ ਗਲਤ ਕੰਮ ਕਰਦੇ ਨੇ, ਜਿਹੜਾ ਮਰਜ਼ੀ ਵੱਛਾ ਲੈ ਕੇ ਚੰਘਾਉਣ ਦਾ ਵੀ ਇਹਨੇ ਕਹਿਣਾ।
ਦੁੱਧ ਕਿੰਨਾ ਹੁਣ ਜੀ?
ਦੁੱਧ ਇਹਦੇ ਕੋਲ 17-18 ਕਿਲੋ ਹੈਗਾ।
17-18 ਕਿਲੋ ਦੁੱਧ ਹੈਗਾ। ਕਰੋ ਹੁਣ 55,000 ਦੀ।
ਆ ਪਿਛਲੀ 30 ਤਰੀਕ ਵਾਲੀ ਵੀਡੀਓ 'ਚ ਬੱਚਾ ਹੈਗਾ ਸੀ ਇਹਦਾ।
ਚਲੋ 53 ਦੀ ਜਾਣ ਦੋ, ਹੋਰ ਜਾਣ ਦੋ ਯਾਰ।
ਚੱਲ ਤੇਰਾ ਨਹੀਂ ਮੋੜਨਾ ਭਰਾ, 53।
ਠੀਕ ਹੈ, ਕੋਈ ਨਹੀਂ।
ਚੱਲ ਕੋਈ ਨਹੀਂ, ਕਰਨ ਨੂੰ ਕੀ ਹੁੰਦਾ।
ਬੱਚਾ ਮਰ ਗਿਆ ਹੁਣ।
ਬੱਚਾ ਮਰ ਗਿਆ, 7000 8000 ਲੈਸ ਹੋ ਗਈ।
ਹਾਂ ਚਲੋ। ਤਾਂ ਲੋ ਜੀ, ਆਹੀ ਪਸ਼ੂ ਸੇਲ ਆ ਤੇ ਅੱਜ ਹੀ ਵੀਡੀਓ ਆ ਜਾਣੀ। ਬਾਕੀ ਮੇਰੇ ਵਾਰ ਵਾਰ ਇਹੀ ਬੇਨਤੀ ਕਰਦੇ, ਇੱਥੇ ਆ ਕੇ ਇੱਕ ਟਾਈਮ
ਤਸੱਲੀ ਚੁਆਈ ਕਰਕੇ। ਬਾਕੀ ਸੰਦੀਪ ਸਿੰਘ ਨੰਬਰ ਆਪਣਾ 97796 12422, ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ ਜੀ।
ਸਤਿ ਸ਼੍ਰੀ ਅਕਾਲ।